ਕੁੜੀ ਨੇ ਐਨ ਆਰ ਆਈ ਦੇ ਨਾਲ ਕਰਵਾਇਆ ਵਿਆਹ। ਬੀਤੇ ਸਾਲ ਦੇ ਅਖੀਰਲੇ ਦਿਨ ਨਵ ਵਿਆਹੀ ਲਾੜੀ ਨੇ ਕਰ ਦਿੱਤਾ ਅਜਿਹਾ ਕਾਰਾ ਕਿ ਐਨ ਆਰ ਆਈ ਲਾੜਾ ਹੋ ਰਿਹਾ ਹੈ ਖੱਜਲ ਖੁਆਰ। ਲਾੜੀ ਹੋ ਗਈ ਹੈ ਘਰੋਂ ਰਫੂ ਚੱਕਰ ਤੇ ਕਾਰਨ ਸੁਣ ਕੇ ਤੁਸੀਂ ਵੀ ਹੋ ਜਾਓਗੇ ਹੈਰਾਨ। ਜੀ ਹਾਂ, ਇਹ ਮਾਮਲਾ ਜਲੰਧਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਕੁੜੀ ਦਾ ਇੱਕ ਐਨ ਆਰ ਆਈ ਲਾੜੇ ਦੇ ਨਾਲ ਵਿਆਹ ਹੁੰਦਾ ਹੈ ਤੇ ਵਿਆਹ ਤੋਂ ਕੁਝ ਦਿਨਾਂ ਬਾਅਦ ਹੀ ਲਾੜੀ ਨੇ ਅਜਿਹਾ ਕਾਰਾ ਕਰ ਦਿੱਤਾ ਹੈ ਕਿ ਇਹ ਲਾੜਾ ਹੁਣ ਖੱਜਲ ਖੁਆਰ ਹੋ ਰਿਹਾ ਹੈ, ਕਿਉਂਕਿ ਉਸ ਦੀ ਲਾੜੀ ਘਰੋਂ ਰਫੂ ਚੱਕਰ ਹੋ ਗਈ ਹੈ। ਤੇ ਕਾਰਨ ਜੋ ਰਿਹਾ, ਜਦੋਂ ਤੁਸੀਂ ਸੁਣੋਗੇ ਤਾਂ ਹੈਰਾਨ ਰਹਿ ਜਾਓਗੇ। ਦਰਅਸਲ ਇਸ ਲਾੜੀ ਦੇ ਵੱਲੋਂ ਆਪਣੇ ਪਤੀ ਦੇ ਘਰੋਂ ਚੋਰੀ ਕੀਤੀ ਜਾਂਦੀ ਹੈ ਤੇ ਘਰੋਂ ਕ- ਫਰਾਰ ਹੋ ਜਾਂਦੀ ਹੈ ਆਪਣੇ ਬੁਆਏਫ੍ਰੈਂਡ ਦੇ ਨਾਲ, ਆਪਣੇ ਪ੍ਰੇਮੀ ਦੇ ਨਾਲ। ਦਰਅਸਲ ਇਹ ਜਿਹੜਾ ਲਾੜਾ ਹੈ, ਇਹ ਇੱਕ ਐਨ ਆਰ ਆਈ ਵਿਅਕਤੀ ਹੈ ਜਿਸ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਇਸ ਦੀ ਉਮਰ ਸੈਂਤੀ ਸਾਲ ਦੱਸੀ ਜਾ ਰਹੀ ਹੈ। ਇਹ ਜਰਮਨ ਦਾ ਨਿਵਾਸੀ ਹੈ ਤੇ ਇਸ ਵੇਲੇ ਇਹ ਥਾਣਿਆਂ ਦੇ ਚੱਕਰ ਲਗਾ ਰਿਹਾ ਹੈ, ਕਿਉਂਕਿ ਉਸ ਦੀ ਨਵ ਵਿਆਹੀ ਹੋਈ ਲਾੜੀ ਘਰੋਂ ਫਰਾਰ ਹੋ ਗਈ ਹੈ। ਪੁਲਿਸ ਨੇ ਕਿਹਾ ਹੈ ਕਿ ਇਸ ਨੂੰ ਜਲਦੀ ਹੀ ਫੜ ਲਿਆ ਜਾਵੇਗਾ ਤੇ ਹੁਣ ਪੁਲਿਸ ਨੇ ਜਦੋਂ ਜਾਂਚ ਪੜਤਾਲ ਕਰ ਲਈ ਹੈ ਤੇ ਉਸ ਦੀ ਲਾੜੀ ਪੁਲਿਸ ਨੇ ਗ੍ਰਿਫਤਾਰ ਕਰ ਲਈ ਹੈ। ਦੱਸ ਦਈਏ ਕਿ ਐਨ ਆਰ ਆਈ ਜਿਹੜਾ ਕਿ ਜਰਮਨ ਦਾ ਰਹਿਣ ਵਾਲਾ, ਉੱਥੋਂ ਦਾ ਨਾਗਰਿਕ ਹੈ, ਉਸ ਦਾ ਨਾਮ ਅੰਮ੍ਰਿਤਪਾਲ ਸਿੰਘ ਹੈ। ਉਸ ਦਾ ਵਿਆਹ ਨਵਨੀਤ ਕੌਰ ਨਾਮ ਦੀ ਇੱਕ ਲੜਕੀ ਦੇ ਨਾਲ ਹੋਇਆ। ਦੱਸ ਦਈਏ ਕਿ ਨਵਨੀਤ ਕੌਰ ਜ਼ਿਲ੍ਹਾ ਕਪੂਰਥਲਾ ਦੀ ਤਹਿਸੀਲ ਸੁਲਤਾਨਪੁਰ ਲੋਧੀ ਦੇ ਪਿੰਡ ਮੀਰਪੁਰ ਦੀ ਰਹਿਣ ਵਾਲੀ ਹੈ ਤੇ ਇਹਨਾਂ ਦਾ ਵਿਆਹ ਬੀਤੇ ਵੀਹ ਦਸੰਬਰ ਨੂੰ ਹੋਇਆ ਸੀ ਤੇ ਵਿਆਹ ਤੋਂ ਮਹਿਜ ਗਿਆਰਾਂ ਦਿਨਾਂ ਬਾਅਦ, ਯਾਨੀ ਕਿ ਇਕੱਤੀ ਦਸੰਬਰ ਨੂੰ ਇਹ ਲਾੜੀ ਘਰੋਂ ਕੁਝ ਸਮਾਨ ਲੈ ਕੇ ਫਰਾਰ ਹੋ ਗਈ ਹੈ ਆਪਣੇ ਬੁਆਏਫ੍ਰੈਂਡ, ਆਪਣੇ ਪ੍ਰੇਮੀ ਦੇ ਨਾਲ, ਜਿਸ ਦਾ ਨਾਮ ਨਵਦੀਪ ਸਿੰਘ ਨਵੀ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਪਿੰਡ ਸ਼ੰਕਰ ਦਾ ਰਹਿਣ ਵਾਲਾ ਹੈ। ਦੱਸ ਦਈਏ ਕਿ ਨਵਨੀਤ ਕੌਰ ਨੇ ਘਰੋਂ ਵੀਹ ਹਜ਼ਾਰ ਰੁਪਏ ਨਗਦੀ ਚੋਰੀ ਕੀਤੀ, ਨਾਲ ਦੋ ਹਜ਼ਾਰ ਯੂਰੋ, ਇੱਕ ਸੋਨੇ ਦੀ ਅੰਗੂਠੀ, ਇੱਕ ਸੋਨੇ ਦੀ ਚੈਨ, ਨਾਲ ਹੀ ਪੰਜ ਤੋਲੇ ਦਾ ਸੋਨੇ ਦਾ ਹਾਰ, ਦੋ ਡਾਇਮੰਡ ਦੀਆਂ ਰਿੰਗ ਤੇ ਇੱਕ ਮੋਬਾਈਲ ਫੋਨ ਘਰੋਂ ਚੋਰੀ ਕੀਤਾ ਤੇ ਆਪਣੇ ਪ੍ਰੇਮੀ ਨਵਦੀਪ ਸਿੰਘ ਨਵੀ ਦੇ ਨਾਲ ਘਰੋਂ ਫਰਾਰ ਹੋ ਗਈ। ਜਦੋਂ ਉਸਦੇ ਪਤੀ ਯਾਨੀ ਕਿ ਐਨ ਆਰ ਆਈ ਲਾੜੇ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਸਨੇ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ ਤੇ ਮਾਮਲਾ ਦਰਜ ਕਰਵਾ ਲਿਆ। ਪੁਲਿਸ ਨੇ ਜਾਂਚ ਪੜਤਾਲ ਕੀਤੀ ਤੇ ਨਵਨੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਨਵਨੀਤ ਕੌਰ ਦੇ ਕੋਲੋਂ ਵੀਹ ਹਜ਼ਾਰ ਰੁਪਏ ਦੀ ਨਕਦੀ, ਇੱਕ ਰਿੰਗ ਤੇ ਮੋਬਾਈਲ ਫੋਨ ਬਰਾਮਦ ਕਰ ਲਿਆ ਤੇ ਬਾਕੀ ਦਾ ਸਮਾਨ ਅਜੇ ਪੁਲਿਸ ਨੂੰ ਹਾਸਿਲ ਨਹੀਂ ਹੋਇਆ।
ਦੱਸ ਦਈਏ ਕਿ ਇਸ ਨਵਵਿਆਹੀ ਲਾੜੀ ਦਾ ਕਹਿਣਾ ਹੈ ਕਿ ਬਾਕੀ ਦਾ ਸਾਰਾ ਸਮਾਨ ਉਸਦੇ ਪ੍ਰੇਮੀ ਨਵਦੀਪ ਸਿੰਘ ਨਵੀ ਦੇ ਕੋਲ ਹੈ। ਪੁਲਿਸ ਅਜੇ ਵੀ ਜਾਂਚ ਪੜਤਾਲ ਕਰ ਰਹੀ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਜਲਦੀ ਹੀ ਇਸ ਲੜਕੀ ਦਾ ਜਿਹੜਾ ਪ੍ਰੇਮੀ ਹੈ ਨਵਦੀਪ ਸਿੰਘ ਨਵੀ, ਉਸ ਨੂੰ ਵੀ ਫੜ ਲਿਆ ਜਾਵੇਗਾ। ਦੱਸ ਦਈਏ ਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਕੁੜੀ ਦੇ ਵੱਲੋਂ ਕਿਸੇ ਐਨ ਆਰ ਆਈ ਦੇ ਨਾਲ ਧੋਖਾ ਕੀਤਾ ਗਿਆ ਹੈ ਜਾਂ ਫਿਰ ਕਿਸੇ ਐਨ ਆਰ ਆਈ ਲੜਕੇ ਦੇ ਵੱਲੋਂ ਕਿਸੇ ਕੁੜੀ ਦੇ ਨਾਲ ਧੋਖਾ ਕੀਤਾ ਗਿਆ। ਇਹ ਧੋਖਾਧੜੀ ਦੇ ਮਾਮਲੇ ਪਹਿਲਾਂ ਵੀ ਬਹੁਤ ਸਾਰੇ ਸਾਹਮਣੇ ਆਏ ਨੇ, ਜਿੱਥੇ ਕਿ ਇੱਕ ਧਿਰ ਦੇ ਵੱਲੋਂ ਦੂਸਰੀ ਧਿਰ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ ਤੇ ਬਾਅਦ ਦੇ ਵਿੱਚ ਖੱਜਲ ਖੁਆਰ ਹੋਣਾ ਪੈਂਦਾ ਹੈ। ਮਾਮਲਾ ਪੁਲਿਸ ਤੱਕ ਪਹੁੰਚ ਜਾਂਦਾ ਹੈ, ਜਿੱਥੇ ਦੋਵੇਂ ਪਰਿਵਾਰ ਬਾਅਦ ਦੇ ਵਿੱਚ ਤੰਗ ਪਰੇਸ਼ਾਨ ਹੁੰਦੇ ਨੇ। ਇਸੇ ਹੀ ਤਰ੍ਹਾਂ ਇਹ ਜਿਹੜੀ ਲੜਕੀ ਹੈ ਜਿਸ ਦਾ ਨਾਮ ਨਵਨੀਤ ਕੌਰ ਹੈ, ਜਿਹੜੀ ਪਿੰਡ ਮੀਰਪੁਰ ਦੀ ਰਹਿਣ ਵਾਲੀ ਹੈ, ਉਸਨੇ ਆਪਣੇ ਪਤੀ ਦੇ ਨਾਲ ਧੋਖਾ ਕੀਤਾ ਹੈ ਕਿਉਂਕਿ ਉਸ ਦਾ ਅਫੇਅਰ ਕਿਸੇ ਹੋਰ ਦੇ ਨਾਲ ਚੱਲ ਰਿਹਾ ਸੀ। ਵਿਆਹ ਤਾਂ ਉਹਨਾਂ ਦਾ ਹੋ ਗਿਆ, ਪਰੰਤੂ ਉਸਨੇ ਵਿਆਹ ਦੇ ਮਹਿਜ ਗਿਆਰਾਂ ਦਿਨਾਂ ਬਾਅਦ ਹੀ ਆਪਣੇ ਪਤੀ ਦੇ ਘਰੋਂ ਚੋਰੀ ਕੀਤੀ ਹੈ, ਜਿਸ ਦੇ ਵਿੱਚ ਨਕਦੀ ਹੈ, ਸੋਨੇ ਦੇ ਗਹਿਣੇ ਨੇ, ਮੋਬਾਈਲ ਫੋਨ ਹੈ, ਬਹੁਤ ਸਾਰਾ ਹੋਰ ਸਮਾਨ ਵੀ ਲੈ ਕੇ ਘਰੋਂ ਫਰਾਰ ਹੋ ਗਈ ਹੈ। ਹੁਣ ਐਨ ਆਰ ਆਈ ਲਾੜਾ ਜਿਹੜਾ ਕਿ ਪੁਲਿਸ ਥਾਣੇ ਦੇ ਚੱਕਰ ਲਗਾ ਰਿਹਾ ਹੈ ਤੇ ਜਿਹੜੀ ਪੁਲਿਸ ਹੈ ਉਸਨੇ ਨਵਨੀਤ ਕੌਰ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰੰਤੂ ਉਸਦਾ ਪ੍ਰੇਮੀ ਨਵਦੀਪ ਸਿੰਘ ਨਵੀ ਅਜੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ। ਪਰ ਪੁਲਿਸ ਦਾ ਕਹਿਣਾ ਹੈ ਕਿ ਜਲਦ ਹੀ ਉਸ ਨੂੰ ਵੀ ਫੜ ਲਿਆ ਜਾਵੇਗਾ ਤੇ ਜਾਂਚ ਪੜਤਾਲ ਵੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।